ਅਸੀਂ ਤਾਂ ਕਦੋਂ ਦੇ ਰੈਡੀ ਹੋ ਕੇ ਬੈਠੇ ਸੀ।
ਪਹੁੰਚੇ ਤੁਸੀਂ ਚਾਰ ਵਜੇ।
ਬਾਈ ਚੱਲੇ, ਇਸ ਤਾਂ ਕਿਹਾ ਸੀ ਨਾ ਵੀ ਰੁਕ ਜਾਓ।
ਨਹੀਂ, ਇਹਨਾਂ ਨੇ ਨਹੀਂ ਕਿਹਾ ਸਾਨੂੰ, ਇਹ ਕਹਿੰਦੇ ਜਲਦੀ ਜਾਓ।
ਮੈਂ ਲਿਫਾਫਾ ਹੈ ਨਹੀਂ ਸੀਗਾ।
ਨਹੀਂ, ਕੋਈ ਨਹੀਂ, ਸਹੀ ਹੈ।
ਤੇ ਮੇਰੇ ਹਸਬੈਂਡ ਤੇ ਇਹਨਾਂ ਦੇ ਹਸਬੈਂਡ ਵੀ ਵੀ ਗਏ ਹੋਏ, ਯੈਸ, ਘੁੰਮਣ।
ਗਏ ਗੇੜੀ ਤੇ, ਸਾਨੂੰ ਇਕੱਲੇ ਛੱਡ ਕੇ ਫਿਰ ਅਸੀਂ ਤਾਂ ਕਰ ਵੀ ਰੋਜ਼ ਆਉਣ
ਹਾਂ, ਅੱਛਾ, ਫਿਰ ਅਸੀਂ ਰੋਜ਼ ਹੀ ਆ ਜਾਇਆ ਕਰਨਾ ਹੈ, ਫਿਰ ਅਸੀਂ ਰੋਜ਼ ਹੀ ਆ ਜਾਇਆ ਕਰਨਾ ਹੈ, ਫਿਰ ਤੁਹਾਨੂੰ ਟੈਨਸ਼ਨ ਪੈ ਜਾਣੀ ਹੈ।
ਆ ਜਾ ਕਰੋ ਇੱਥੇ। ਨਾ ਟੈਨਸ਼ਨ ਨਹੀਂ।
ਤੁਸੀਂ ਹੁਣ ਆਪਾਂ ਚੱਲੇ ਆ। ਸੋ ਭਾਬੀ ਬਾਏ ਜੀ, ਰੋਣ ਲੱਗ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗਾਇਜ਼, ਤੁਹਾਡਾ welcome ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਕਿੰਨਾ ਟਾਈਮ ਹੋ ਗਿਆ? ਟਾਈਮ ਤਾਂ ਬਹੁਤ ਹੋ ਗਿਆ। ਸੋ ਗਾਇਜ਼, ਆਪਾਂ ਅੱਜ ਜਾਣਾ ਹੈ ਕਿਤੇ, ਸੋ ਤੁਹਾਨੂੰ ਦੱਸਦੇ ਹਾਂ, ਨਾਲ ਦੀ ਨਾਲ ਤੁਹਾਨੂੰ ਘੁਮਾਉਂਦੇ ਹਾਂ। ਪ੍ਰੈਸ ਵੀ ਕਰ ਲਈ ਇਹਨਾਂ ਦੇ ਸੂਟ ਔਰ ਕੱਪੜੇ ਪ੍ਰੈਸ ਕਰ ਲਏ ਮੈਂ, ਤੇ ਚਾਹ ਪੀਣ ਲੱਗੇ ਹੋਏ ਨੇ। ਸੋ ਗਾਇਜ਼, ਤੇ ਹੁਣ ਆਪਾਂ ਜਾਵਾਂਗੇ ਰੈਡੀ ਹੋ ਕੇ, ਤੇ ਮੈਂ ਫਰੈਸ਼ ਹੋਣ ਚੱਲੀ ਹਾਂ। ਹੈ ਤਾਂ ਮੈਂ ਹੈੱਡ ਵਾਸ਼ ਵੀ ਕਰਨਾ ਤੇ ਇਹਨਾਂ ਨੇ ਵੀ ਫਰੈਸ਼ ਹੋਣਾ ਹੈ, ਤਾਂ ਬਸ ਜਸਟ ਉੱਠੇ ਹੀ ਸੀਗੇ ਤੇ ਹੁਣ ਆਪਾਂ ਜਾਵਾਂਗੇ। ਸੋ ਆਪਾਂ ਤੁਹਾਨੂੰ ਦੱਸ ਦਈਏ ਆਪਾਂ ਕਿੱਥੇ ਜਾਣਾ ਹੈ। ਉਹ ਫਤਿਹ ਐਂਡ ਬਾਵਿਆ। ਸੋ ਉਹ ਵੀ ਵਲੋਗਿੰਗ ਕਰਦੇ ਨੇ, ਇੰਸਟਾ ਤੇ ਹੀ ਉਹ ਵੀਡੀਓਜ਼ ਵੀ ਪਾਉਂਦੇ ਆ, ਸੋ ਤੁਸੀਂ ਦੇਖ ਲਿਓ। ਆਪਾਂ ਉਹਨਾਂ ਦੇ ਅੱਜ ਘਰੇ ਜਾਵਾਂਗੇ। ਸੋ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀਗਾ ਘਰੇ ਫਸਟ ਵਾਰ, ਤੇ ਹੁਣ ਆਪਾਂ ਜਾਂਦੇ ਹਾਂ। ਟਾਈਮ ਤਾਂ ਬਹੁਤ ਹੋ ਗਿਆ, ਬਸ ਧੁੱਪ ਵੀ ਬਹੁਤ ਹੈ ਗਾਇਸ ਅੱਜ, ਦੇਖ ਲਓ। ਤੇ ਬਸ ਹੁਣ ਆਪਾਂ ਰੈਡੀ ਹੋ ਕੇ ਚੱਲਦੇ ਹਾਂ। ਸੋ ਗਾਇਸ, ਆਪਾਂ ਫਰੈਸ਼ ਹੋ ਗਏ, ਫਰੈਸ਼ ਫਰੁਸ਼ ਹੋ ਕੇ ਤੇ ਹੁਣ ਮੈਂ ਖਾਣ ਲੱਗੀ ਹਾਂ ਕਚੌਰੀਆਂ ਦੇ ਨਾਲ ਦਹੀਂ, ਜਿਹੜਾ ਕਿ ਮੰਮਾ ਨੇ ਬਣਾਇਆ ਸੀ। ਸੋ ਆਪਾਂ ਹੁਣ ਟੇਸਟ ਕਰਦੇ ਹਾਂ। ਸੋ ਗਾਇਸ, ਮੈਂ ਤਾਂ ਹੋ ਗਈ ਸੀ ਰੈਡੀ, ਇੱਧਰ ਇਹ ਨਹੀਂ ਹੋਏ ਰੈਡੀ, ਦੇਖ ਲਓ। ਇਹਨਾਂ ਦੀ ਹਜੇ ਸ਼ਰਟ ਪ੍ਰੈਸ ਹੋਣੀ ਆ। ਤੇ ਟਾਈਮ ਦੇਖੋ ਗਾਇਸ, ਉਹਨਾਂ ਨੂੰ ਦੋ ਢਾਈ ਵਜੇ ਤੇ ਅਸੀਂ ਤਿੰਨ ਵੱਜ ਗਏ, ਸਾਢੇ ਤਿੰਨ ਹੋ ਗਏ। ਸੋ ਮੈਂ ਤਾਂ ਹੋ ਗਈ ਰੈਡੀ। ਖਲਾਰਾ ਚੈੱਕ ਕਰੋ ਗਾਇਸ ਕਿੰਨਾ ਪੈ ਗਿਆ। ਤੇ ਹੁਣ ਆਪਾਂ ਫਿਰ ਚੱਲਦੇ ਹਾਂ ਬਸ। ਸੋ ਗਾਇਸ, ਆਪਾਂ ਹੋ ਗਏ ਰੈਡੀ ਪੂਰੇ, ਫਿਰ ਚਲੋ ਹੁਣ ਆਪਾਂ ਚੱਲਦੇ ਹਾਂ। ਸੋ ਆ ਵੇਖੋ, ਮੇਰੇ ਹੱਥ 'ਚ ਡਰਾਇਰ ਹੈ, ਜਿਹੜਾ ਕਿ ਮੈਂ ਦੇਣ ਜਾਣਾ ਜਾਂਦੇ ਜਾਂਦੇ। ਸੋ ਆ ਵੀ ਰੈਡੀ ਹੋ ਗਏ, ਇਹਨਾਂ ਨੇ ਕਾਰ ਸਟਾਰਟ ਕਰ ਲਈ, ਖੋਲਿਓ। ਸੋ ਹੁਣ ਆਪਾਂ ਚੱਲਦੇ ਹਾਂ। ਮੌਸਮ ਵੀ ਗਾਇਸ ਠੀਕ ਠੀਕ ਹੈ, ਅੱਜ ਧੁੱਪ ਨਿਕਲੀ ਹੋਈ ਆ। ਸੋ ਚਲੋ ਆਪਾਂ ਚੱਲੀਏ, ਰਸਤੇ 'ਚ ਆਪਾਂ ਕੁਝ ਲੈਣਾ ਵੀ ਆ ਉਹਨਾਂ ਦੇ ਵਾਸਤੇ।
ਏਸੀ ਬੰਦ ਕਰਤਾ ਸੀ?
ਮੈਨੂੰ ਨਹੀਂ ਪਤਾ ਹੈ।
ਦੇਖ ਕੇ ਆਈ ਮੈਂ।
ਜਲਦੀ ਜਾਇਆ।
ਇਸ ਆਪਾਂ ਏਸੀ ਬੰਦ ਕਰਨਾ ਭੁੱਲ ਗਏ ਸੀ। ਸੀ ਤੇ ਚਲੋ ਆਪਾਂ ਚੱਲੀਏ। ਤਾਂ ਗਾਇਸ, ਆਪਾਂ ਇੱਥੇ ਬੈਠੇ ਸੀ ਸਲੂਨ ਦੇ ਬਾਹਰ ਤੇ ਗਏ ਆ ਆਪਣੀ ਉਂਗਲੀ ਤੇ ਪੱਟੀ ਕਰਾਉਣ, ਕਿਉਂਕਿ ਉਹਨਾਂ ਦੀ ਨਾ ਨੌ ਉਂਗਲੀ ਥੋੜ੍ਹੀ ਜਿਹੀ ਖਰਾਬ ਹੋ ਗਈ ਸੀਗੀ। ਸੋ ਪੱਟੀ ਕਰਾ ਰਹੇ ਹਾਂ। ਗਾਇਸ, ਅੱਜ ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਰਮੀ ਹੈ ਅੱਜ। ਵੈਸੇ ਤਾਂ ਤੁਹਾਨੂੰ ਐਵੇਂ ਦਾ ਦਿਖ ਰਿਹਾ, ਬਟ ਧੁੱਪ ਬਹੁਤ ਹੈ, ਗਰਮੀ ਬਹੁਤ ਹੈ। ਮੈਨੂੰ ਵੀ ਕੋਲਡ ਹੋਇਆ ਹੋਇਆ। ਸੋ ਆਪਾਂ ਰਸਤੇ 'ਚ ਹੀ ਆ, ਆਪਾਂ ਜਾਵਾਂਗੇ। ਆਪਾਂ ਕੁਛ ਲੈਣਾ ਵੀ ਉਹਨਾਂ ਦੇ ਵਾਸਤੇ, ਸੋ ਲੈ ਕੇ ਫਿਰ ਆਪਾਂ ਚੱਲਦੇ ਹਾਂ। ਸੋ ਤੁਹਾਨੂੰ ਵੀ ਦਿਖਾਉਂਦੇ ਹਾਂ ਆਪਾਂ ਕਿਹਨੂੰ ਅੱਜ ਮਿਲਣ ਜਾ ਰਹੇ ਹਾਂ। ਸੋ ਦੇਖਿਓ ਤੁਸੀਂ, ਤੁਸੀਂ ਸ਼ਾਇਦ ਉਹਨਾਂ ਨੂੰ ਦੇਖਿਆ ਵੀ ਹੋਊਗਾ ਵੀਡੀਓਜ਼ ਦੇ ਵਿੱਚ। ਆਪਾਂ ਆਏ ਹਾਂ ਸਵੀਟਸ ਲੈਣ ਉਹਨਾਂ ਦੇ ਲਈ। ਸੋ ਕਿਹੜੀਆਂ ਲਈਏ? ਇੱਧਰ ਹੋ ਦੇਖ ਲਾ ਅੰਦਰ।
ਠੀਕ ਹੈ।
ਹੂੰ, ਬਸ ਠੀਕ ਹੈ। ਉਹਨਾਂ ਦੇ ਲਈ ਆਪਾਂ ਨੇ ਸਵੀਟਸ ਲੈ ਲਈਆਂ ਤੇ ਹੁਣ ਆਪਾਂ ਜਾ ਰਹੇ ਹਾਂ। ਟਾਈਮ ਬਹੁਤ ਹੋ ਗਿਆ, ਚਾਰ ਵੱਜਣ ਵਾਲੇ ਆ ਹਨਾ ਗਾਇਸ, ਚਾਰ ਵੱਜਣੇ ਵਾਲੇ ਆ, ਬਹੁਤ ਟਾਈਮ ਹੋ ਗਿਆ। ਗਾਇਸ, ਆਪਾਂ ਪਹੁੰਚ ਗਏ।
ਸਾਡਾ ਇੱਧਰ
ਸੋ ਇੱਥੇ ਆਪਾਂ ਕਾਰ ਲਾਤੀ ਆਪਣੀ। ਰਾਹ ਤਾਂ ਬੜਾ ਖਰਾਬ ਹੈ।
ਵਧੀਆ ਜੀ, ਤੁਸੀਂ
ਸਤਿ ਸ਼੍ਰੀ ਅਕਾਲ ਵੀਰੇ।
ਇੱਧਰ।
ਆਪਾਂ ਪਹੁੰਚ ਗਏ ਹਾਂ।
ਹਾਂ।
ਹਮ, ਇੱਧਰ ਹੀ ਹੈ।
ਹਾਂ, ਵਧੀਆ।
ਅੱਛਾ, ਹੈਲੋ ਜੀ, ਭਾਬੀ ਕਿਵੇਂ ਹੋ?
ਹੈਲੋ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਆ ਜਾਓ।
ਹਾਂਜੀ।
ਹੈਲੋ।
Thank you.
ਅਸੀਂ ਤਾਂ ਕਦੋਂ ਦੇ ਰੈਡੀ ਹੋ ਕੇ ਬੈਠੇ ਸੀ।
ਪਹੁੰਚੇ ਤੁਸੀਂ ਚਾਰ ਵਜੇ?
ਅਰੇ
ਝੂਠੇ।
ਦੋ ਵਜੇ ਦੇ ਸੀ ਮਤਲਬ ਕ-
ਇੰਨੇ ਟਾਈਮ ਨੂੰ ਤਾਂ ਅਸੀਂ ਲੁਧਿਆਣੇ ਤੋਂ ਆ ਜਾਣਾ ਸੀਗਾ।
ਅਸੀਂ ਅਸੀਂ ਕਿਹਾ ਸੀ ਨਾ ਵੀ ਕੱਲ ਦੋ ਵਜੇ ਆਵਾਂਗੇ।
ਅਸੀਂ ਬਸ ਲੇਟ ਆ, ਲੇਟ
ਅੱਛਾ।
ਅੱਛਾ,
ਉੱਠੀ ਆ ਨਾ।
ਤੁਸੀਂ ਵੀ ਤਾਂ ਲੇਟ ਉੱਠੇ ਹੋ, ਦੇਖੀ ਆਓ ਜੀ।
ਹਾਂ, ਜਦੋਂ ਫੋਨ ਕੀਤਾ ਅਸੀਂ ਘੰਟੇ ਪਹਿਲਾਂ ਹੀ ਉੱਠੇ ਜਦੋਂ ਫੋਨ ਕੀਤਾ ਤੁਹਾਨੂੰ।
ਹਾਂ, ਜਦੋਂ ਫੋਨ ਕੀਤਾ ਉਦੋਂ ਉੱਥੇ ਹੀ ਲੱਗਦੇ ਸੀਗੇ। ਹੂੰ, ਲਓ ਸਾਰੇ।
ਹੋਰ ਠੀਕ ਹੋ ਵੀਰੇ?
ਹੋਰ ਵਧੀਆ, ਤੁਸੀਂ ਦੱਸੋ, ਠੀਕ ਹੋ? ਹੋਰ ਘਰ ਪਰਿਵਾਰ ਸਭ ਵਧੀਆ?
ਬਸ ਵਧੀਆ।
ਵਧੀਆ ਵਧੀਆ।
ਇੱਧਰ ਸਾਈਡ ਆਇਓ ਤੁਸੀਂ, ਉੱਥੇ ਆ ਜਾਓ ਕੋਈ ਨੀ।
ਨਹੀਂ, ਕੋਈ ਗੱਲ ਨਹੀਂ। ਗਾਇਸ, ਬਾਵੇ ਭਾਬੀ ਜੀ ਉਹਨਾਂ ਨੂੰ ਦੇਖੋ।
ਬਾਬਿਆ ਭਾਬੀ ਜੀ ਆ ਗਏ।
ਬੈਠ ਜਾਓ ਤੁਸੀਂ ਵੀ।
ਹਾਂ।
ਸੋ ਵਲੌਗ ਬਣ ਰਿਹਾ ਹੈ।
ਹਾਂ, ਅਸੀਂ ਬਣਾਏ ਨਹੀਂ, ਵਿੱਚ ਹੀ ਛੱਡਤਾ।
ਕਹਿੰਦੇ ਵਿੱਚ ਹੀ ਭੁੱਲ ਗਏ।
ਮੇਰਾ ਹਮੇਸ਼ਾ ਇਹੀ ਆਦਤ ਆ ਸੀ।
ਆਹੀ ਕੁਛ ਹੈ, ਅਸੀਂ ਪ੍ਰੋ ਨਹੀਂ ਹੈਗੇ ਹਲੇ, ਸਾਰੇ ਕੱਚੇ ਹੀ ਹੈ।
ਹਲੇ ਹੋਰ
ਅਸੀਂ ਵੀ ਐਵੇਂ ਹੀ ਸੀ,
ਹਾਂ,
ਅਸੀਂ
ਹਜੇ ਵੀ ਐਵੇਂ ਹੀ ਆ, ਸਾਨੂੰ ਐਵੇਂ ਹੀ ਲੱਗਦਾ।
ਐ- ਨਹੀਂ ਤਾਂ ਲੋਕੀ ਪਤਾ ਕੀ ਕਰਦੇ ਆ, ਆਪਣੇ ਸਾਰਾ ਕੁਝ ਉੱਠਣ ਤੋਂ ਲੈ ਕੇ
ਸਭ ਨੂੰ ਐਵੇਂ ਹੀ
ਹਾਂ, ਸਾਨੂੰ ਐਵੇਂ,
ਸੌਣ ਤੱਕ ਸਭ ਕੁਝ ਦਿਖਾਉਂਦੇ, ਉਹ ਹੁੰਦਾ ਹੀ ਨਹੀਂ ਸਾਡੇ ਤੋਂ।
ਬਣਦਾ ਹੀ ਨਹੀਂ ਆਪਣੇ ਤੋਂ।
ਹਾਂ ਸਹੀ ਗੱਲ ਹੈ। ਸੋ ਗਾਇਸ, ਇੱਧਰ ਭਾਬੀ ਰੋਟੀ ਬਣਾਉਣ ਲੱਗੇ ਹੋਏ ਆ।
ਇਹ ਤਾਂ ਕਹਿ ਰਹੇ ਸੀ ਖਾਣੀ ਨਹੀਂ, ਅਸੀਂ ਖਵਾ ਕੇ ਭੇਜਣੀ ਹੈ।
ਹਾਂ, ਅਸੀਂ ਕਿਹਾ ਖਾਣੀ ਨਹੀਂ ਹੈਗੀ, ਘੱਟ ਹੀ ਦਿਓ ਬਸ। ਵੀਰਾ ਕਹਿੰਦਾ ਇੰਨਾ ਕੁਛ ਬਣਾਈ ਫਿਰਦੇ ਆ, ਦੱਸ ਇੰਨਾ ਕੀ ਖੇਚਲ ਕਰਨ ਦੀ ਲੋੜ ਸੀ।
ਸੈਲਡ ਵੀ ਕੱਟ ਲਿਆ, ਰਾਇਤਾ ਬਣਾਇਆ, ਸਭ ਕੁਝ ਹੋ ਗਿਆ, ਤੁਸੀਂ ਬਸ ਖਾਣਾ ਹੈ।
ਮੈਨੂੰ ਦੱਸ ਦਿਓ ਜੇ ਕੁਛ ਕਰਨਾ ਹੈ। ਦੇਖ ਲਓ। ਨਹੀਂ, ਮੈਨੂੰ ਦੱਸ ਦਿਓ ਜੇ ਕੁਛ ਕਰਨਾ ਹੈ।
ਨਹੀਂ, ਸੈਲਡ ਕੱਟ ਲਿਆ, ਰਾਇਤਾ ਬਣਾ ਲਿਆ, ਬਾਕੀ ਕੜਾਈ ਪਨੀਰ ਬਣਾਇਆ ਹੈ, ਕਾਲੇ ਚਨੇ।
ਅੱਛਾ, ਦੱਸ। ਸੋ ਬਹੁਤ ਅੱਜ ਤਾਂ ਸਾਡੀ ਦਾਵਤ ਹੈ ਭਾਬੀ ਉਹਨਾਂ ਦੇ ਘਰੇ।
ਯੈਸ।
ਸਾਨੂੰ ਪੇਟ ਫੁੱਲ ਕਰਕੇ ਹੀ ਭੇਜਣਗੇ ਮੈਨੂੰ ਲੱਗਦਾ, ਇਹ ਮੋਟੇ ਕਰਕੇ ਭੇਜਣਗੇ।
ਹੋਰ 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 ਅਸੀਂ ਤਾਂ ਕਰ ਰਹੇ ਹਾਂ ਵੀ ਇਹ ਰੋਜ਼ ਆਉਣ।
ਅੱਛਾ, ਫਿਰ ਅਸੀਂ ਰੋਜ਼ ਹੀ ਆ ਜਾਇਆ ਕਰਨਾ ਹੈ, ਫਿਰ ਅਸੀਂ ਰੋਜ਼ ਹੀ ਆ ਜਾਇਆ ਕਰਨਾ ਹੈ, ਫਿਰ ਤੁਹਾਨੂੰ ਟੈਨਸ਼ਨ ਪੈ ਜਾਣੀ ਹੈ।
ਆ ਜਾਇਆ ਕਰੋ, ਫਿਰ ਕੀ ਹੈ। ਨਾ ਟੈਨਸ਼ਨ ਨਹੀਂ,
ਤੁਸੀਂ ਕਿਆ ਕਰੋਗੇ, ਇਹ ਕਿੱਧਰ ਆ ਗਏ।
ਸਗੋਂ ਵਧੀਆ।
ਗਾਇਜ਼, ਵੀਰੇ ਦੇਖੋ, ਭਾਬੀ ਨੇ ਇੱਧਰ ਹੁਣ ਰੋਟੀ ਵੀ ਲੈ ਆਏ, ਭਾਬੀ ਰੋਟੀ ਵੀ ਲੈ ਆਏ।
ਭਾਬੀ ਕਾਲੀ ਆ ਰਹੀ ਹੁਣ।
ਦੇਖ ਲਓ ਕਿੰਨੀ ਖੇਚਲ ਕੀਤੀ ਹੈ ਇਹਨਾਂ ਨੇ, ਦੇਖੋ।
ਡਿਨਰ ਕਰਦੇ ਪਏ ਹੁਣ।
ਖਾ ਕੇ ਦੱਸੋ ਕਿਵੇਂ ਦੀ ਹੈ।
ਬਹੁਤ ਸਵਾਦ ਹੈ, ਮੈਂ ਤਾਂ ਕਰ ਲਈ ਟੇਸਟ।
ਕਰ ਲਈ? ਕੀ ਖਾਧਾ?
ਆਹ ਵਾਲੀ ਚਨੇ ਵਾਲੀ ਸਬਜ਼ੀ ਬਹੁਤ ਟੇਸਟੀ ਹੈ, ਦੇਖੋ।
ਦਿਖਾ ਦੇ ਕਿੰਨੀ ਵਧੀਆ ਬਣੀ ਹੋਈ ਹੈ, ਦੇਖੋ।
ਯੈਸ।
ਘਰ ਹੀ ਬਣਾਇਆ।
ਸੈਲਡ ਖਾਓ।
ਹੂੰ ਸੈਲਡ ਦੇਖੋ ਇਹਨਾਂ ਨੇ ਕਿੰਨਾ ਮਤਲਬ ਸਪੈਸ਼ਲ ਤਰੀਕੇ ਨਾਲ ਸਰਵ ਕੀਤਾ ਹੋਇਆ ਹੈ।
ਬ੍ਰਦਰ ਨੂੰ ਥੋੜੀ ਜਿਹੀ ਪ੍ਰੋਬਲਮ ਸੀ, ਜਿਹਦੇ ਕਰਕੇ ਅਸੀਂ ਬਾਹਰ ਨਹੀਂ ਖਾਧਾ, ਤਾਂ ਕਰਕੇ ਫਿਰ
ਤਾਂ ਹੀ ਘਰੇ ਹੀ ਆਪਾਂ ਆਏ ਆ।
ਨਹੀਂ, ਸਪੈਸ਼ਲ ਨਹੀਂ ਹੈ ਕੁਝ, ਨਾਰਮਲ ਹੀ ਹੈ।
ਹਲੇ ਵੀ ਹਲੇ ਵੀ ਬ్రో ਬਹੁਤ ਘੱਟ ਖਾ ਰਿਹਾ ਸਬਜ਼ੀ।
ਉਧਰ ਵੀ ਵਲੌਗ ਬਣ ਰਿਹਾ ਗਾਇਸ।
ਸਾਨੂੰ ਪਤਾ ਨਹੀਂ ਸੀਗਾ ਵੀ ਲਾਲ ਮਿਰਚ ਨਹੀਂ ਪਾਉਣੀ ਹੈਗੀ।
ਟੱਕਰ ਹੋ ਗਈ ਵਲੌਗ ਦੀ, ਟੱਕਰ ਹੋ ਗਈ ਵਲੌਗ ਦੀ।
ਯੈਸ, Thank you ਭਾਬੀ ਜੀ ਬਹੁਤ ਬਹੁਤ ਤੁਹਾਡਾ,
ਨਹੀਂ ਨਹੀਂ, thank you ਕਾਹਦਾ।
ਤੁਸੀਂ ਇੰਨੀ ਖੇਚਲ ਕੀਤੀ,
ਫਸਟ ਟਾਈਮ ਮਿਲਿਆ ਅਸੀਂ,
ਮੈਂ ਕਿਹਾ
ਪਹਿਲੀ ਵਾਰ ਮਿਲਿਆ ਤੇ ਮਿਲ ਕੇ ਸਾਨੂੰ ਬਹੁਤ ਵਧੀਆ
ਬਹੁਤ
ਬਹੁਤ ਵਧੀਆ ਲੱਗਿਆ,
ਲੱਗਿਆ।
ਵਧੀਆ ਲੱਗਿਆ।
ਆਪਣੇ ਵਰਗੇ ਹੀ ਲੱਗੇ ਤੁਸੀਂ ਵੀ।
ਹਾਂ, ਇਹ ਤਾਂ ਹੈ।
ਸੇਮ Age group.
ਚਲੋ ਖਾ ਲਓ।
ਤੇ ਹੁਣ ਸਾਡੇ ਇਕੱਠੇ ਵਲੋਗ ਆਉਂਦੇ ਰਹਿਣਗੇ, ਤੁਸੀਂ
ਸੇਮ ਏਜ ਗਰੁੱਪ ਵੀ ਸੇਮ।
ਹਾਂ,
ਦੇਖਦੇ ਰਹੋ।
ਹੁਣ ਜੁੜੇ ਰਹੋ,
ਇਕੱਠੇ ਰੀਲਾਂ ਆਉਂਦੀਆਂ ਰਹਿਣਗੀਆਂ।
ਯੈਸ।
ਤੱਕ ਪਾਉਂਦੇ ਰਵਾਂਗੇ ਅਸੀਂ।
ਹੁਣ ਗਾਇਜ਼ ਆਪਾਂ ਇਕੱਠੇ ਵੀਡੀਓਜ਼ ਬਣਾਇਆ ਕਰਾਂਗੇ, ਵਲੌਗ ਵੀ
ਠੀਕ ਆ।
ਵੀਰੇ, ਰੋਟੀ ਲੈ ਲਓ।
ਬਣਾਇਆ ਕਰਾਂਗੇ।
ਹੂੰ
ਬਸ ਕੋਈ ਨਹੀਂ,
ਫਤਿਹ ਲੈ।
ਨਾ, ਰੋਟੀ ਤਾਂ ਲੈ ਲਓ।
ਤੁਹਾਨੂੰ ਪਤਾ ਹੀ ਹੈ।
ਅੱਛਾ।
ਨਹੀਂ, ਜਿਵੇਂ ਖਾਣਾ ਉਹ ਆਪੇ।
ਗਾਇਜ਼, ਆਪਾਂ ਹੁਣੇ ਵੀਡੀਓ ਬਣਾ ਕੇ ਹਟੇ ਆ ਇਹਨਾਂ ਦੇ ਨਾਲ, ਸੋ ਕੱਲ੍ਹ ਨੂੰ ਆਪਾਂ ਇੰਸਟਾ ਤੇ ਪਾਵਾਂਗੇ, ਤੁਸੀਂ ਜ਼ਰੂਰ ਦੇਖਿਓ, like.
Stay Tuned.
Yes,
Bhavya dot one zero zero seven ਤੇ Ginu Kaur
Ginu Kaur, yes, ਸਾਡੀ ਕੋਲੈਬ ਆਊਗੀ। ਸੋ ਤੁਸੀਂ ਦੇਖਿਓ ਵੀਡੀਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਤੇ ਮੇਰੇ ਹਸਬੈਂਡ ਦੇ ਇਹਨਾਂ ਦੇ ਹਸਬੈਂਡ ਵੀਰੇ ਉਹਦੀ ਗਏ ਹੋਏ, ਯੈਸ, ਘੁੰਮਣ।
ਗਏ ਗੇੜੀ ਤੇ, ਸਾਨੂੰ ਇਕੱਲੇ ਛੱਡ ਕੇ ਘਰੇ।
ਹਾਂ,
ਸਾਨੂੰ ਵੀ ਲੈ ਕੇ ਜਾ ਹੀ ਸਕਦੇ ਸੀਗੇ।
ਸਹੀ ਗੱਲ ਹੈ, ਅਸੀਂ ਕਿਹਾ ਸਾਨੂੰ ਵੀ ਲੈ ਲਿਓ, ਸਾਡੇ ਚੁੱਪ ਚਪੀਤੇ ਲੰਘ ਗਏ ਬਸ।
ਕੋਈ ਨਹੀਂ, ਆ ਲੈਣ ਦੋ, ਕਰਦੇ ਆ ਖੜਕੈਤੀ। ਕੋਈ ਨਹੀਂ, ਆ ਲੈਣ ਦੋ, ਮੈਨੂੰ ਦੱਸਦੇ ਪਤਾ।
ਹਾਂ, ਫੋਨ ਕਰੀਏ ਉਹਨਾਂ ਨੂੰ।
ਅੱਜ ਇਹਨਾਂ ਨੂੰ ਅਸੀਂ ਇੱਥੇ ਹੀ ਰੱਖ ਲੈਣਾ।
ਨਹੀਂ ਨਹੀਂ, ਫੇਰ ਕਿਸੇ ਦਿਨ।
ਕਿਉਂ ਫਿਰ ਕਿਉਂ?
ਦੱਸੋ ਕੁਛ, ਬੋਲੋ।
ਕੀ ਬੋਲਾਂ, ਗਰਮੀ ਲੱਗ ਰਹੀ ਹੈ ਫਿਲਹਾਲ ਤਾਂ।
ਮੈਂ ਮੈਂ ਤਾਂ ਹੀਲ ਕੱਢ ਲਈ ਸੀਗੀ, ਸੀਲ ਪਾ ਕੇ ਰੱਖੀ ਸੀ।
ਹਾਂ,
ਪਰ ਹਾਂ ਠੀਕ ਹੈ ਫਿਰ ਹਨਾ।
ਮੈਂ ਮੈਂ ਤਾਰੀ ਹੋਈ ਨਹੀਂ।
ਫੋਨ ਕਰੂੰਗੀ ਉਹਨਾਂ ਨੂੰ।
ਤੁਸੀਂ ਕਰੋ।
ਮੈਂ ਕਰਦੀ ਹਾਂ।
ਆ ਦੇਖੀ, ਖੁੱਲਾ ਹੀ ਛੱਡਿਆ ਹੈ ਗੇਟ।
ਸੋ ਆਪਾਂ ਚੱਲਦੇ ਹਾਂ ਉੱਪਰ। ਰਾਤ ਨੂੰ ਹਨੇਰਾ ਪਿਆ ਹੈ ਨਾ। ਗਾਇਜ਼, ਹੁਣ ਹੁਣੀ ਟ੍ਰੇਨ ਲੰਘੀ ਆ। ਉਧਰ ਦੇਖੋ, ਸੂਰਜ ਆ ਜਾਂ ਚੰਦ, ਮੈਨੂੰ ਨਹੀਂ ਪਤਾ,
ਰਹਿਣ ਵਾਲਾ ਹੈ।
ਪਤਾ ਹੀ ਨਹੀਂ ਲੱਗਦਾ ਹੁਣ ਤਾਂ।
ਇਧਰੋਂ ਜਾਂਦੀ ਹੈ ਟ੍ਰੇਨ ਆ ਸਾਰੀ।
ਹਾਂ, ਉਧਰ ਨੂੰ ਜਾਂਦੀ ਹੈ ਗਾਇਜ਼, ਉਧਰ ਨੂੰ।
ਜਦੋਂ ਰਾਤ ਜਾਂਦੀ ਬੜੀ ਸੋਹਣੀ ਲੱਗਦੀ ਹੈ ਇੱਧਰੋਂ, ਲਾਈਟਾਂ ਚੱਲਦੀਆਂ ਨਾ।
ਹਾਂ, ਲਾਈਟਾਂ ਜਿਹੀਆਂ ਪੈਂਦੀਆਂ ਹੈ ਨਾ। ਸੋ ਆ ਇਹਨਾਂ ਦਾ ਘਰ ਹੈ ਨੀਚੇ। ਗਲੀ ਬਣਨੇ ਵਾਲੀ ਹੈ ਨਾ ਬਹੁਤ।
ਗਲੀ ਹੁਣੀ ਪੱਟੀ ਹੈ, ਸੀਵਰੇਜ ਪਾਇਆ ਸੀਗਾ ਇਹਨਾਂ ਨੇ।
ਅੱਛਾ।
ਬੜਾ ਔਖਾ ਹੋਇਆ ਪਿਆ ਗਲੀ।
ਹਮ।
ਕਾਲੀ ਆ ਰਹੀ ਹੋਣੀ।
ਸੋ ਦੇਖੋ ਟ੍ਰੇਨ ਜਾ ਰਹੀ। ਹੁਣੀ ਹੁਣੀ ਵਲੌਗ ਔਨ ਕੀਤਾ ਹੈ ਆਪਾਂ ਨੇ।
ਬਾਏ ਬਾਏ।
Bye bye. ਲਾਈਟਾਂ ਸੱਚੀ ਕਿੰਨੀ ਸੱਚੀ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨਾ।
ਆਪਾਂ ਆਪਾਂ ਵੀ ਬਹਿ ਨਾ ਜਾਈਏ। ਹਾਂ, ਇੱਕ ਆਂਦੀ ਹੈ ਦਸ ਵਜੇ, ਉਹ ਤਾਂ ਇੰਨੀ ਲੰਬੀ ਟ੍ਰੇਨ ਹੁੰਦੀ ਹੈ ਨਾ, ਉਹਦੀ ਲਾਈਟਾਂ ਬੜੀ ਸੋਹਣੀਆਂ ਹੁੰਦੀਆਂ। ਇਹ ਤਾਂ ਛੋਟੀ ਹੈ ਨਾ, ਦਸ ਵਜੇ ਆਂਦੀ ਹੈ।
ਹੂੰ ਹੂੰ ਹੁਣ ਆਪਾਂ ਚੱਲੇ ਆ। ਸੋ ਭਾਬੀ ਬਾਏ ਜੀ, ਰੋਣ ਲੱਗ ਗਏ।
ਰੁਕਦੇ ਨਹੀਂ ਤੁਸੀਂ।
ਇਹ ਕਹਿੰਦੇ ਰੁਕ ਜਾਓ, ਬਟ ਹਾਂ ਹਾਂ ਤੁਸੀਂ ਹੁਣ ਸਾਨੂੰ ਚਾਰਾਂ ਜਾਣਿਆਂ ਨੂੰ ਵੀਡੀਓਜ਼ ਦੇਖਿਆ ਕਰੋਗੇ, ਸਨੈਪਸ ਦੇ ਵਿੱਚ ਦੇਖਿਆ ਕਰੋਗੇ, ਵਲੌਗਸ ਦੇ ਵਿੱਚ ਦੇਖਿਆ ਕਰੋਗੇ।
ਚਲੋ ਹੁਣ ਅਸੀਂ ਮਿਲਦੇ ਹੀ ਰਵਾਂਗੇ, ਹੈਨਾ? ਯੈਸ,
ਤੇ ਓਕੇ ਬਾਏ ਭਾਬੀ ਜੀ, ਮਿਲਦੇ ਆ ਇੱਧਰ।
ਬਾਏ ਜੀ। ਛੱਡਣ ਆ ਰਹੇ ਤੁਹਾਨੂੰ ਥੱਲੇ ਤੱਕ।
ਕੋਈ ਨਹੀਂ, ਕੋਈ ਨਹੀਂ।
ਗੈਸ ਬੰਦ ਹੈ ਨਾ।
ਫਾਈਨਲ ਕਰਨ ਲੱਗਿਆ ਗੁੱਡ ਬਾਏ। ਚੱਲੇ ਨੇ, ਇਸ ਤਾਂ ਕਿਹਾ ਸੀਗਾ ਵੀ ਰੁਕ ਜਾਓ, ਪਰ ਕਹਿੰਦੇ ਨਹੀਂ, ਅੱਜ ਜਾਣਾ।
ਨਹੀਂ, ਇਹਨਾਂ ਨੇ ਨਹੀਂ ਕਿਹਾ ਸਾਨੂੰ, ਇਹ ਕਹਿੰਦੇ ਜਲਦੀ ਜਾਓ।
ਇਹ ਕਹਿੰਦੇ ਅਸੀਂ ਜਾਣਾ ਵਾ ਕਹਿੰਦੇ ਹੈਂ।
ਮਿਲਾਂਗੇ ਕੋਈ ਨੀ ਕੱਲ ਪਰਸੋਂ ਨੂੰ ਦੁਬਾਰੇ, ਹੁਣ ਤਾਂ ਮਿਲਦੇ ਹੀ ਰਹਿਣਾ।
ਮਿਲਦੇ ਰਵਾਂਗੇ ਹੁਣ ਤਾਂ।
ਅੱਛਾ, ਹਾਂ, ਹੁਣ ਤਾਂ ਮਿਲਦੇ ਰਵਾਂਗੇ।
ਯੈਸ,
ਚਲੋ ਠੀਕ ਆ ਬ్రో, ਮਿਲਦੇ ਹਾਂ।
ਠੀਕ ਹੈ ਜੀ।
ਠੀਕ ਆ ਭਾਬੀ ਜੀ,
ਓਕੇ ਬਾਏ।
ਓਕੇ ਜੀ।
ਮੈਂ ਵੀ ਨਾਲ ਹੀ ਚੱਲੀ।
ਠੀਕ ਹੈ, thank you. ਹਾਂ ਜਾਓ।
ਅਸੀਂ ਨਾਲ ਹੀ ਲੈ ਚੱਲੇ ਤੁਹਾਡੀ ਘਰ ਵਾਲੀ ਨੂੰ।
ਹੋਰ ਲੈ ਲਓ
ਚੱਲੀਏ ਫਿਰ, ਆ ਫੜਿਓ ਫੋਨ।
ਔਰ
ਹੈ।
ਚਲੋ।
only a gesture of love.
ਤੁਸੀਂ ਖਾਓ, ਮੈਂ ਖਾਂਦਾ ਵੀ ਨਹੀਂ ਆ।
ਇਹਨਾਂ ਨੇ ਖਾ ਲੈਣਾ, ਤੁਸੀਂ ਨਾ ਖਾਇਓ। ਆ
ਰਹਿਣ ਦੋ, ਤੁਸੀਂ ਤਾਂ ਬਹੁਤ ਖੇਚਲ ਕਰ ਰਹੇ ਹੋ ਅੱਜ।
ਆ ਵੀ ਨਹੀਂ ਖਾਂਦੀ ਆ।
ਕੁਛ ਨਹੀਂ ਹੋਇਆ। ਮੈਂ ਮੈਂ ਲਿਫਾਫਾ ਹੈ ਨਹੀਂ ਸੀਗਾ, ਲੈ ਜਾਓ।
ਖਾਣ ਲੱਗੇ।
ਨਹੀਂ ਨਹੀਂ, ਕੋਈ ਨਹੀਂ, ਉਹ ਕੱਟ ਦੇ।
ਕੋਈ ਗੱਲ ਨੀ।
ਮੈਂ ਰੈਪ ਲਾਉਣਾ ਭੁੱਲ ਗਿਆ ਐਕਚੁਅਲੀ।
ਕੋਈ ਚੱਕਰ ਨੀ, ਓਹੋ
ਰੈਪ ਨਹੀਂ ਕਰਾ ਕੇ ਲੈ।
ਹਾਂ, ਨਹੀਂ ਨਹੀਂ, ਉਹ ਤਾਂ ਕੋਈ ਨਹੀਂ।
ਉਹ ਵੀ
ਐਵੇਂ ਹੀ ਖਾ ਲੈਂਦੇ ਆਪਾਂ
ਫੜੋ।
ਹੋਰ
ਇਕੱਠੇ ਉਰੇ ਹੋਣਗੇ
ਹਾਂ,
ਨਹੀਂ ਨਹੀਂ, ਕੋਈ ਨਹੀਂ।
ਸਾਰਾ।
ਇਹ ਚੋਂ ਅੱਧੀ ਤੁਸੀਂ ਲੈ
ਸਾਡੇ ਕਿਹੜਾ
ਨਹੀਂ ਨਹੀਂ, ਸਾਡੇ ਕੋਲ ਹੈਗੀ ਆ, ਕੋਈ ਨਹੀਂ, ਹੈਗੀ ਆ
ਲਓ।
ਹੈਗੀ ਆ, ਅਸੀਂ ਤਾਂ ਖਾਂਦੇ ਹੀ ਰਹਿੰਦੇ, ਤੁਸੀਂ ਲਓ।
ਇਸ ਤਾਂ ਬਸ।
ਦੱਸੋ।
ਕੋਈ ਗੱਲ ਨਹੀਂ, thank you.
ਉਹ ਕਹਿੰਦੇ ਖਾ ਖਾ ਲਿਓ, ਪਰ ਕਿਤੇ।
ਖਾ ਤਾਂ ਆ ਵੀ ਨਹੀਂ ਇੰਨਾ ਖਾਂਦੀ ਆ।
ਇਹਨਾਂ ਨੇ ਖਾ ਲੈਣੀ ਜੇ ਨਹੀਂ
ਨਹੀਂ ਨਹੀਂ, ਇੰਨਾ ਨਹੀਂ ਖਾਂਦੀ, ਖਾਂਦੀ ਲੈ ਚੱਲ, ਕੋਈ ਨਹੀਂ।
ਖਾਣਗੇ, ਮੈਨੂੰ ਯਾਦ ਕਰਕੇ ਖਾ ਲਿਓ।
ਮੈਨੂੰ ਪਤਾ ਮਿੱਠਾ ਘੱਟ ਹੀ ਖਾਂਦਾ, ਪਿੰਸੀਆਂ ਹੋ ਗਈਆਂ।
ਹਾਂ, ਕੋਈ ਗੱਲ ਨਹੀਂ,
ਕੋਈ ਨਹੀਂ, ਇਹ ਤਾਂ ਪਿਆਰ ਹੈ ਇੱਕ।
ਨਹੀਂ ਨਹੀਂ, ਇਹ ਤੇ ਨਹੀਂ ਵਧੀਆ।
ਕੋਈ ਗੱਲ ਨਹੀਂ। Thank you ਬਹੁਤ ਬਹੁਤ, ਤੁਸੀਂ
ਠੀਕ ਆ,
ਨਹੀਂ ਨਹੀਂ,
ਬਹੁਤ ਕੀਤਾ ਅੱਜ, ਸੱਚੀ ਕਹਿ ਰਹੀ ਹੈ।
ਕੋਈ ਨਹੀਂ, ਠੀਕ ਆ,
ਕੁਛ ਨਹੀਂ ਕੀਤਾ। ਨਹੀਂ ਨਹੀਂ,
ਚਲੋ ਚੱਲੀਏ ਫਿਰ। Thank you ਭਾਬੀ ਜੀ।
ਚਲੋ ਆ ਜਾਓ।
ਕੁਛ ਨਹੀਂ ਇੰਨਾ, ਕੁਛ ਤਾਂ ਨਾਰਮਲ ਹੈ।
ਚਲ।
ਫੜਿਓ ਦੋ ਮਿੰਟ, ਆ ਜਾਓ।
ਚਲੋ।
ਥੋੜਾ ਨੀਚੇ ਨੂੰ ਵੀ ਰੱਖੋ।
ਇਹ ਕਬੂਤਰਾਂ ਕਰਕੇ ਲਾਈ ਹੈ, ਕਬੂਤਰ ਬਹੁਤ ਆਉਂਦੇ ਨੇ।
ਅੱਛਾ, ਤੇ ਚਲੋ ਹੁਣ ਆਪਾਂ ਚੱਲੀਏ।
ਆਹੋ,
ਤੁਸੀਂ ਉੱਥੇ ਤੱਕ ਆਉਂਗੇ?
ਕੋਈ ਨਹੀਂ,
ਕੋਈ ਚੱਕਰ ਨਹੀਂ।
ਛੱਡ ਕੇ ਆਵਾਂਗੇ ਤੁਹਾਨੂੰ।
ਆ ਲੈ ਪਿੱਛੇ ਪਾ
ਮੈਂ ਕਿਹਾ ਗਾਰਾ ਪਿਆ, ਕਾਹਨੂੰ?
ਦੇਖ ਲਓ ਜੇ ਬੁਰੇ
ਨਹੀਂ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਕਾਹਨੂੰ, ਰਹਿਣ ਦੋ, ਗਾਰਾ ਪਿਆ।
ਨਹੀਂ, ਅਸੀਂ ਕੁਝ ਫਿਰ ਕੀ ਆ।
ਕੋਈ ਚੱਕਰ ਨਹੀਂ।
ਚਲੋ ਠੀਕ ਹੈ, ਮਿਲਦੇ ਹਾਂ।
ਠੀਕ ਹੈ, ਉਹ ਗਾਰੇ ਕਰਕੇ।
ਨਹੀਂ, ਤੁਸੀਂ ਚੱਲੋ, ਅੱਗੇ ਤੱਕ ਛੱਡ ਕੇ ਆਉਣਾ ਹੈ।
ਹਾਂ, ਓਕੇ ਭਾਬੀ। ਮੈਂ ਕਿਹਾ ਕਾਹਨੂੰ ਤੁਸੀਂ ਗਾਰੇ 'ਚ ਹੋ।
ਅੱਜ ਤਾਂ।
ਸੋ ਗਾਇਸ, ਹੁਣੇ ਆਪਾਂ ਘਰੇ ਪਹੁੰਚੇ ਆ ਤੇ ਆਹ ਦੇਖੋ ਉਹਨਾਂ ਨੇ ਕੀ ਦਿੱਤਾ ਸਾਨੂੰ ਦਿੱਤਾ ਤੇ ਚਾਕਲੇਟਸ ਦਿੱਤੀ।
ਗਾਹ ਪਾ ਕੇ ਗਈ ਵੀ ਆ ਘਰੇ।
ਘਰੇ ਪੂਰਾ ਗਾਹ ਪਾਇਆ ਪਿਆ ਸੀ, ਦੇਖੋ ਨਾ। ਤੇ ਹੁਣ ਮੈਂ ਚੇਂਜ ਕਰਦੀ ਆ, ਮੰਮਾ ਹੁਣੀ ਗਏ ਵੇ ਆ ਸਰਹੰਦ। ਸੋ ਹੁਣ ਆਪਾਂ ਰੋਟੀ ਪਾਣੀ ਖਾਂਦੇ ਆ। ਵੈਸੇ ਤਾਂ ਉਹਨਾਂ ਨੇ ਪੂਰਾ ਢਿੱਡ ਭਰ ਕੇ ਭੇਜਿਆ ਸਾਨੂੰ, ਬਹੁਤ ਵਧੀਆ ਉਹਨਾਂ ਨੇ ਸਾਡੀ ਸੇਵਾ ਪਾਣੀ ਕੀਤਾ, ਬਹੁਤ ਵਧੀਆ ਲੱਗਿਆ ਸਾਨੂੰ ਉਹਨਾਂ ਦੇ ਨਾਲ। ਤੇ ਹੁਣ ਆਪਾਂ ਚੇਂਜ ਵਗੈਰਾ ਕਰਦੇ ਹਾਂ। ਸੋ ਗਾਇਸ, ਆਪਾਂ ਰੋਟੀ ਰੋਟੀ ਖਾ ਲਈ ਸੀਗੀ ਰਾਤ ਦੀ ਤੇ ਮੰਮਾ ਨੇ ਵੀ ਪਨੀਰ ਦੀ ਸਬਜ਼ੀ ਬਣਾਈ ਸੀ, ਉੱਥੇ ਵੀ ਪਨੀਰ ਖਾ ਕੇ ਆਏ ਸੀ। ਸੋ ਹੁਣ ਕਿੰਨਾ ਟਾਈਮ ਹੋ ਗਿਆ ਤੁਸੀਂ ਆਪ ਦੇਖ ਲਓ, ਡੇਢ ਵੱਜ ਗਿਆ ਰਾਤ ਦਾ। ਬਸ ਹੁਣ ਆਪਾਂ ਸੌਂਦੇ ਹਾਂ, ਫੋਨ ਰੱਖਦੇ ਹਾਂ ਕਿਉਂਕਿ ਜਲਦੀ ਉੱਠਣਾ ਸਵੇਰੇ। ਤੇ ਰਾਤ ਨੂੰ ਡੇਢ ਵਜੇ ਭੁੱਖ ਲੱਗ ਗਈ ਸੀ ਗਾਇਸ। ਇਹ ਖਾ ਰਹੇ ਸੀ ਲੇਜ਼ ਤੇ ਮੈਂ ਆਹ ਲੈ ਕੇ ਆਈ ਹਾਂ ਫਰਿੱਜ ਚੋਂ, ਬਹੁਤ ਟੇਸਟੀ ਲੱਗਦੇ ਆ ਇਹ ਵਾਲੇ ਕੇਕ ਮੈਨੂੰ। ਤੇ ਸੋ ਤੁਹਾਨੂੰ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਸੋ ਹੋਪ ਤੁਹਾਨੂੰ ਇਹ ਵਾਲਾ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। So bye bye, next vlog ਦੇ ਵਿੱਚ ਮਿਲਦੇ ਹਾਂ।